ਸੱਚ ਕਹਿੰਦਾ। ਬੁੱਲ੍ਹੇ ਸ਼ਾਹ ਕਹਿੰਦਾ, ਜੱਚ ਜੱਚ ਜੀਭਾਂ ਪਈ ਕਹਿੰਦੀ ਐ, ਮੂੰਹ ਆਈ ਬਾਤ ਨਾ ਰਹਿੰਦੀ ਐ। ਜਿਹੜੀ ਸੱਚੀ ਗੱਲ ਐ ਨਾ ਪਿਆਰਿਓ, ਮਿਰਚ ਵਾਂਗੂ ਕੌੜੀ ਲੱਗਦੀ ਐ। ਕਹਿੰਦਾ, ਕਾਜੀਆ, ਕਿਵੇਂ ਖਤਮ ਨਹੀਂ ਹੋ ਸਕਦੀ? ਕਹਿੰਦਾ, ਗੱਲ ਸੁਣ ਲੈ। ਕਹਿਣ ਲੱਗੇ, ਖਾਨ ਬਹਾਦਰ ਜ਼ਕਰੀਆ ਖਾਂ, ਇਹ ਕੌਮ ਅੰਮ੍ਰਿਤ ਛਕ ਕੇ ਜਦੋਂ ਸਿੰਘ ਸਜਦੇ ਨਾ, ਜੈਕਾਰੇ ਛੱਡਦੇ, ਤੇ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਕੇ ਇਹ ਦਰਬਾਰ ਸਾਹਿਬ ਨਾਲ ਜਿੰਨੇ ਵੀ ਜੁੜੇ ਆ, ਮਹਾਰਾਜ ਦੀ ਬਾਣੀ ਪੜ੍ਹਦੇ ਤੇ ਸਰੋਵਰ ਦੇ ਵਿੱਚ ਚੁੱਭੇ ਲਾ ਕੇ ਜਦੋਂ ਜੈਕਾਰੇ ਛੱਡਦੇ ਨਾ, ਕਹਿੰਦਾ ਪਤਾ ਨਹੀਂ ਕਿੱਥੋਂ ਇਹਨਾਂ 'ਚ ਪਾਵਰ ਆਉਂਦੀ, ਸ਼ਕਤੀ ਆਉਂਦੀ। ਜਦੋਂ ਤੱਕ ਇਹ ਦਰਬਾਰ ਸਾਹਿਬ ਨਾਲ ਜੁੜੇ, ਉਦੋਂ ਤੱਕ ਇਹ ਕੌਮ ਖਤਮ ਨਹੀਂ ਹੋ ਸਕਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦਾ, ਕਹਿਣਾ ਕੀ ਚਾਹੁੰਦਾ? ਕਹਿੰਦਾ, ਦਰਬਾਰ ਸਾਹਿਬ ਤੇ ਕਬਜ਼ਾ ਕਰ ਦਿਓ, ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰ ਦਿਓ, ਦਰਬਾਰ ਸਾਹਿਬ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਕੇ ਇਹ ਤੇ ਆਪਣਾ ਕਬਜ਼ਾ ਕਰ ਲਿਓ। ਕਹਿੰਦੇ ਫੇਰ? ਕਹਿੰਦਾ, ਇਹ ਕੌਮ ਖਤਮ ਹੋ ਸਕਦੀ ਹੈ, ਇਹ ਤੋਂ ਬਿਨਾਂ ਇਸ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹੁਣ ਜਿਹੜਾ ਬੋਲੇ, ਉਹੀ ਉਹ ਕੁੰਡਾ ਖੋਲ੍ਹੇ। ਕਹਿਣ ਲੱਗੇ, ਕਾਜੀ ਜਾ, ਲੈ ਜਾ, ਜਿੰਨੀ ਫੌਜ ਲੈ ਕੇ ਜਾਣੀ ਹੈ, ਜਾ ਦਰਬਾਰ ਸਾਹਿਬ ਤੇ ਤੂੰ ਹੀ ਕਬਜ਼ਾ ਕਰ। ਪਰ ਇਹ ਕਾਜੀ ਦੇ ਮਨ 'ਚ ਭੁਲੇਖਾ ਪਿਆ, ਉਹਨੂੰ ਇਹ ਲੱਗਿਆ ਵੀ ਪੰਜ ਕੋਰਲਿਆਂ ਤੋਂ ਤਾਂ ਬਚ ਗਿਆ। ਹੁਣ ਕਾਜੀ ਨੇ ਕੀਤਾ, ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ। ਜਦੋਂ ਕਬਜ਼ਾ ਕੀਤਾ, ਹੁਣ ਇਹਨੇ ਐਲਾਨ ਕਰ ਦਿੱਤਾ ਵੀ ਜਿਹੜਾ ਦੂਰੋਂ ਕੋਈ ਸਿੱਖ ਆਉਂਦਾ ਵਿਖੇ ਨਾ, ਤੀਰ ਮਾਰ ਕੇ ਮਾਰ ਦਿਓ, ਗੋਲੀ ਮਾਰ ਕੇ ਮਾਰ ਦਿਓ। ਜੇ ਕੋਈ ਨੇੜੇ ਆ ਜਾਵੇ, ਤਲਵਾਰ ਮਾਰ ਕੇ ਮਾਰ ਦਿਓ। ਇਹਨੇ ਦੇਖਿਆ ਵੀ 5-7 ਦਿਨ ਲੰਘੇ, ਕੋਈ ਆਉਂਦਾ ਹੀ ਨਹੀਂ। ਹੁਣ ਜਦੋਂ ਆਪਾਂ ਕਈ ਵਾਰੀ ਕਿਸੇ ਨਾਲ ਲੜਾਈ ਝਗੜਾ ਹੁੰਦਾ, ਦੂਆ ਕਹਿੰਦਾ, ਮਿੱਤਰਾ, ਪਹਿਲਾਂ ਵਿਚਾਰ ਲਈਦਾ, ਸਮਾਂ ਦੇਖ ਕੇ ਗੱਲ ਕਰੀਦੀ, ਐਵੇਂ ਝਗੜਿਆਂ 'ਚ ਰੱਖਿਆ ਕੁਝ ਨਹੀਂ। ਪਰ ਜਿਹੜਾ ਸਿਆਣਾ ਬੰਦਾ ਏ, ਉਹ ਸਮਝਦਾਰ ਹੁੰਦਾ ਏ। ਪਰ ਹੁਣ 5-7 ਦਿਨ ਬੀਤੇ, ਇਹ ਕਾਜੀ ਨੇ ਦੇਖਿਆ ਵੀ ਕੋਈ ਨਹੀਂ ਆਉਂਦਾ। ਇਹਨੇ ਕਿਹਾ ਵੀ ਮੇਰੀ ਤਾਂ ਚੜ੍ਹਾਈ ਹੋ ਗਈ, ਮੇਰੀ ਤਾਂ ਪੂਰੀ ਚੜ੍ਹਾਈ ਹੈ, ਕੋਈ ਨਜ਼ਰ ਹੀ ਨਹੀਂ ਆ ਰਿਹਾ। ਹੁਣ ਇਹਨੇ ਕੀ ਕੀਤਾ ਕਾਜੀ ਨੇ? ਇਹਨੇ ਇੱਕ ਢੋਲੀ ਲਿਆ, ਇਹ ਢੰਡੋਰਾ ਪਿੱਟ ਰਿਹਾ ਪੂਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਹਨੇ ਦਿੱਤਾ ਗੇੜਾ, ਉੱਚੀ ਢੇਰੀ ਤੇ ਖੜ੍ਹ ਕੇ ਜਿਵੇਂ ਸੀਧਾਂ ਮਾਰੇ, ਇਹ ਜ਼ਹਿਰ ਉਗਲਦਾ, ਜੋ ਕੁਝ ਕਹਿ ਰਿਹਾ, ਉਹਨਾਂ ਗੱਲਾਂ ਨੂੰ ਮੇਰੇ ਨਾਲ ਦੇ ਸਾਥੀ ਭਾਈ ਬਲਕਾਰ ਸਿੰਘ ਹੀਰਾ, ਭਾਈ ਪਰਮਿੰਦਰ ਸਿੰਘ ਭਗੜਾਣਾ, ਸਾਰੰਗੀ ਵਾਦਕ ਭਾਈ ਆਲਮਵੀਰ ਸਿੰਘ ਸਰਹੰਦ ਦਾ ਜਸਮੇਰ ਸਿੰਘ ਖੇੜੀ ਕਰਾਂਗਾ ਵਾਲਾ ਢਾਡੀ ਜਥਾ ਫੇਰ ਬਿਆਨ ਕਰਦਾ।
ਕਾਜ਼ੀ ਅਬਦੁਲ ਆਖਦਾ ਗੁੱਸੇ ਵਿੱਚ ਆ ਕੇ, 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 ਓ ਗਿੱਦੜ ਬਣਦੇ ਸ਼ੇਰ ਨਾ ਖੱਲ ਉਸ ਦੀ ਪਾ ਕੇ, ਗਿੱਦੜ ਬਣਦੇ ਸ਼ੇਰ ਨਾ ਖੱਲ ਉਸ ਦੀ ਪਾ ਕੇ, ਗਿੱਦੜ ਬਣਦੇ ਸ਼ੇਰ ਨਾ ਖੱਲ ਉਸ ਦੀ ਪਾ ਕੇ, ਗਿੱਦੜ ਬਣਦੇ ਸ਼ੇਰ ਨਾ ਖੱਲ ਉਸ ਦੀ ਪਾ ਕੇ, ਗਿੱਦੜ ਬਣਦੇ ਸ਼ੇਰ ਨਾ ਖੱਲ ਉਸ ਦੀ ਪਾ ਕੇ। ਹੋਕਾ ਰੋਅਬ ਵਿਖਾਵਦੇ ਦੋ ਸਿੰਘ ਪਵਾ ਕੇ, ਹੋਕਾ ਰੋਅਬ ਵਿਖਾਵਦੇ ਦੋ ਸਿੰਘ ਪਵਾ ਕੇ, ਹੋਕਾ ਰੋਅਬ ਵਿਖਾਵਦੇ ਦੋ ਸਿੰਘ ਪਵਾ ਕੇ, ਹੋਕਾ ਰੋਅਬ ਵਿਖਾਵਦੇ ਦੋ ਸਿੰਘ ਪਵਾ ਕੇ। ਓ ਜੇ ਅਸਲੀ ਸਿੰਘ ਨੇ ਕੁਝ ਕਰਨ ਵਿਖਾ ਕੇ, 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 ਜੇ ਅਸਲੀ ਸਿੰਘ ਨੇ ਕੁਝ ਕਰਨ ਵਿਖਾ ਕੇ।
ਮੇਰੇ ਹੁੰਦਿਆਂ ਜਾਣਿਓ ਅੰਮ੍ਰਿਤਸਰ ਨਹਾ ਕੇ, ਮੇਰੇ ਹੁੰਦਿਆਂ ਜਾਣਿਓ ਅੰਮ੍ਰਿਤਸਰ ਨਹਾ ਕੇ,
ਮੇਰੇ ਹੁੰਦਿਆਂ ਜਾਣਿਓ ਅੰਮ੍ਰਿਤਸਰ ਨਹਾ ਕੇ, ਮੇਰੇ ਹੁੰਦਿਆਂ ਜਾਣਿਓ ਅੰਮ੍ਰਿਤਸਰ ਨਹਾ ਕੇ।
ਓ ਫੌਜੀ ਪਾ ਲੈਣ ਚੂੜੀਆਂ ਜਾਂ ਤੇਗਾਂ ਲਾ ਕੇ, ਫੌਜੀ ਪਾ ਲੈਣ ਚੂੜੀਆਂ ਜਾਂ ਤੇਗਾਂ ਲਾ ਕੇ, ਫੌਜੀ ਪਾ ਲੈਣ ਚੂੜੀਆਂ ਜਾਂ ਤੇਗਾਂ ਲਾ ਕੇ,
ਫੌਜੀ ਪਾ ਲੈਣ ਚੂੜੀਆਂ ਜਾਂ ਤੇਗਾਂ ਲਾ ਕੇ, ਫੌਜੀ ਪਾ ਲੈਣ ਚੂੜੀਆਂ ਜਾਂ ਤੇਗਾਂ ਲਾ ਕੇ, ਜਾਂ ਤੇਗਾਂ ਲਾ ਕੇ, ਜਾਂ ਤੇਗਾਂ ਲਾ ਕੇ।
ਹੁਣ ਅਬਦੁਲ ਰਹਿਮਾਨ ਖਾਂ ਕਾਜੀ, ਇਹਨੇ ਪੂਰੇ ਅੰਮ੍ਰਿਤਸਰ ਦੇ ਵਿੱਚ